ਇਸ ਚਾਂਦਨੀ ਚੌਂਕ ਵਿੱਚ ਉਹਨਾਂ ਸ਼ਹੀਦਾਂ ਨੂੰ ਕੋਟ-ਕੋਟ ਨਮਸਕਾਰ। ਮੈਂ ਸਾਰੇ ਸਮੁੱਚੇ ਸੰਸਾਰ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ, ਸਤਿਗੁਰਾਂ ਦਾ ਤਿੰਨ ਸੌ ਪੰਜਾਹ ਸਾਲਾਂ ਆਰੰਭ ਹੋ ਜਾਣਾ ਇਸ ਸਾਲ
ਜੀ,
ਸਾਰੇ ਸੰਸਾਰ ਨੂੰ ਪਤਾ ਲੱਗਣਾ ਚਾਹੀਦਾ ਹੈ, ਗੱਲ ਘਰ ਘਰ ਪਹੁੰਚਣੀ ਚਾਹੀਦੀ ਹੈ। ਸਤਿਗੁਰਾਂ ਦੇ ਧਰਮ ਦੀ ਆਜ਼ਾਦੀ ਲਈ ਜੋ ਧਰਮ ਦਾ ਝੰਡਾ ਬੁਲੰਦ ਕੀਤਾ ਹੈ, ਜੋ ਵੱਡੀ ਸ਼ਹਾਦਤ ਦਿੱਤੀ ਹੈ, ਵੱਡਾ ਤਿਆਗ ਕੀਤਾ ਸਤਿਗੁਰਾਂ ਨੇ, ਸਾਡੇ ਤੇ ਪਰਉਪਕਾਰ ਕੀਤਾ। ਜੇ ਅੱਜ ਤਿਲਕ ਤੇ ਜੰਜੂ ਤੇ ਸਾਡੀ ਦਸਤਾਰ ਸਾਡੇ ਸਿਰ ਤੇ, ਜੇ ਅੱਜ ਹਿੰਦੁਸਤਾਨ ਦਾ ਵਜੂਦ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਬਦੌਲਤ ਹੈ। ਇਹ ਆਪਾਂ ਸਮਝ।
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਮਰਪਿਤ ਸ਼ੀਸ਼ ਮਾਰਗ ਯਾਤਰਾ। ਸੰਗਤ ਜੀ, ਇਸ ਵਕਤ ਚਾਂਦਨੀ ਚੌਂਕ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਤੋਂ ਅਰਦਾਸ ਬੇਨਤੀ ਕਰਕੇ ਹੁਣ ਤੁਸੀਂ ਦੇਖ ਸਕਦੇ ਹੋ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਸ਼ੀਸ਼ ਮਾਰਗ ਯਾਤਰਾ ਆਰੰਭ ਹੋ ਚੁੱਕੀ ਹੈ। ਸੰਗਤ ਰਵਾਨਗੀ ਦੇ ਰਹੀ ਹੈ। ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਸੰਗਤ ਸ਼ੀਸ਼ ਮਾਰਗ ਯਾਤਰਾ, ਜੋ ਕਿ ਵਿਸ਼ਾਲ ਨਗਰ ਕੀਰਤਨ ਚੌਦ੍ਹਵੀਂ ਸ਼ੀਸ਼ ਮਾਰਗ ਯਾਤਰਾ ਵੀਹ ਸੌ ਚੌਵੀ ਦੀ ਸ਼ੁਰੂਆਤ ਜਿਹੜੀ ਉਹ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੋਂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਬਾ ਮਨਜੀਤ ਸਿੰਘ ਜੀ ਜੀਰਕਪੁਰ ਵਾਲੇ ਸੰਗਤਾਂ ਨੂੰ ਸੰਬੋਧਿਤ ਹੋ ਰਹੇ ਨੇ। ਇੱਥੋਂ ਹੀ ਜਿਹੜੀ ਕੀ ਰਵਾਨਗੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਕਹਿਣਾ ਚਾਹੋਗੇ? ਸ਼ੀਸ਼ ਮਾਰਗ ਯਾਤਰਾ ਦੀ ਆਰੰਭਤਾ ਹੋ ਚੁੱਕੀ ਹੈ, ਸੰਗਤ ਬੜਾ ਪਿਆਰ ਦੇ ਰਹੀ ਹੈ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਡੇ ਪਰਉਪਕਾਰਾਂ ਨੂੰ ਨਮਸਕਾਰ। ਆਪ ਜੀ ਦੇ ਸਨਮੁਖ ਸ਼ਹੀਦ ਕੀਤੇ ਇਸ ਚਾਂਦਨੀ ਚੌਂਕ ਵਿੱਚ ਉਹਨਾਂ ਸ਼ਹੀਦਾਂ ਨੂੰ ਕੋਟ-ਕੋਟ ਨਮਸਕਾਰ। ਮੈਂ ਸਾਰੇ ਸਮੁੱਚੇ ਸੰਸਾਰ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ, ਸਤਿਗੁਰਾਂ ਦਾ ਤਿੰਨ ਸੌ ਪੰਜਾਹ ਸਾਲਾਂ ਆਰੰਭ ਹੋ ਜਾਣਾ ਇਸ ਸਾਲ
ਜੀ,
ਸਾਰੇ ਸੰਸਾਰ ਨੂੰ ਪਤਾ ਲੱਗਣਾ ਚਾਹੀਦਾ ਹੈ, ਗੱਲ ਘਰ ਘਰ ਪਹੁੰਚਣੀ ਚਾਹੀਦੀ ਹੈ। ਸਤਿਗੁਰਾਂ ਦੇ ਧਰਮ ਦੀ ਆਜ਼ਾਦੀ ਲਈ ਜੋ ਧਰਮ ਦਾ ਝੰਡਾ ਬੁਲੰਦ ਕੀਤਾ ਹੈ, ਜੋ ਵੱਡੀ ਸ਼ਹਾਦਤ ਦਿੱਤੀ ਹੈ, ਵੱਡਾ ਤਿਆਗ ਕੀਤਾ ਸਤਿਗੁਰਾਂ ਨੇ, ਸਾਡੇ ਤੇ ਪਰਉਪਕਾਰ ਕੀਤਾ। ਜੇ ਅੱਜ ਤਿਲਕ ਤੇ ਜੰਜੂ ਤੇ ਸਾਡੀ ਦਸਤਾਰ ਸਾਡੇ ਸਿਰ ਤੇ, ਜੇ ਅੱਜ ਹਿੰਦੁਸਤਾਨ ਦਾ ਵਜੂਦ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਬਦੌਲਤ ਹੈ। ਇਹ ਆਪਾਂ ਸਮਝ ਲਈਏ ਸਾਰੇ। ਸੋ ਇੰਨੀਆਂ ਬੇਨਤੀਆਂ, ਸਮੁੱਚਾ ਸੰਸਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾਵੇ, ਘਰ ਘਰ ਮਨਾਵੇ, ਘਰ ਘਰ ਮਨਾਵੇ। ਮੇਰੀ ਸਾਰੇ ਸੰਸਾਰ ਨੂੰ ਬੇਨਤੀ ਹੈ। ਸੀਸ ਮਾਰਗ ਯਾਤਰਾ ਚਾਂਦਨੀ ਚੌਂਕ ਦਿੱਲੀ ਤੋਂ ਇਸ ਵੇਲੇ ਉਸ ਧਰਤੀ ਤੋਂ ਜਿਹਦੀ ਧਰਤੀ ਦਾ ਜਰਾ ਜਰਾ ਸ਼ਹੀਦਾਂ ਦੇ ਖੂਨ ਦੇ ਨਾਲ ਲਬਰੇਜ ਹੋਇਆ ਹੈ, ਭਿੱਜਿਆ ਹੋਇਆ ਇਸ ਧਰਤੀ ਦਾ, ਇਸ ਧਰਤੀ ਨੂੰ ਕੋਟ-ਕੋਟ ਨਮਸਕਾਰ ਕਰਦੇ ਹਾਂ। ਚਾਂਦਨੀ ਚੌਂਕ ਤੋਂ ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ ਜੀ ਲਈ ਚਾਲੇ ਪਾਉਣ ਲੱਗੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਨਹੀਂ ਸ਼ਮੂਲੀਅਤ ਕਰ ਸਕੇ, ਇਹ ਯਾਤਰਾ ਅੱਜ ਰਾਤ ਤਰਾਵੜੀ ਰੁਕਣੀ ਹੈ, ਕੱਲ੍ਹ ਨੂੰ ਗੁਰਦੁਆਰਾ ਨਾਭਾ ਸਾਹਿਬ ਜੀ ਵਿਖੇ ਰੁਕਣੀ ਹੈ, ਸੋ ਬੇਨਤੀ ਹੈ, ਪੰਜਾਬ ਪ੍ਰਵੇਸ਼ ਤੇ ਪੰਜਾਬ ਦੀਆਂ ਸੰਗਤਾਂ, ਹਰਿਆਣੇ ਦੀਆਂ ਸੰਗਤਾਂ, ਹਰਿਆਣਾ ਪ੍ਰਵੇਸ਼ ਹੋਣਾ ਅੱਜ ਗਿਆਰਾਂ ਵਜੇ। ਸੋ ਇਸ ਤਰ੍ਹਾਂ ਉਹਨਾਂ ਗੁਰ ਪਾਵਨ ਧਾਮਾਂ, ਗੁਰਧਾਮਾਂ, ਗੁਰਸਥਾਨਾਂ ਤੇ ਹਾਜ਼ਰੀ ਭਰਦਿਆਂ ਜਿੱਥੇ ਜਿੱਥੇ ਭਾਈ ਜੈਤਾ ਜੀ ਸਤਿਗੁਰਾਂ ਦਾ ਪਾਵਨ ਸੀਸ ਲੈ ਕੇ ਪਹੁੰਚੇ ਵਾ ਵਿਸ਼ਰਾਮ ਕੀਤਾ ਸੀ, ਸੋ ਉਹਨਾਂ ਸਾਰੇ ਸਥਾਨਾਂ ਤੇ ਹਾਜ਼ਰੀ ਭਰਨੀ ਹੈ, ਜੋਦੜੀਆਂ, ਬੇਨਤੀਆਂ, ਅਰਦਾਸਾਂ, ਅਰਜ਼ੋਈਆਂ ਕਰਨੀਆਂ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਮਨਜੀਤ ਸਿੰਘ ਜੀ ਜੀਰਕਪੁਰ ਸੰਗਤਪੁਰ ਵਾਲੇ ਸੰਗਤ ਨੂੰ ਸੰਬੋਧਿਤ ਹੁੰਦਿਆਂ ਹੋਇਆਂ ਤੇ ਨਾਲ ਹੀ ਅਰਦਾਸ ਬੇਨਤੀ ਕੀਤੀ ਤੇ ਸੰਗਤਾਂ ਨੂੰ ਬੇਨਤੀ ਕੀਤੀ ਆ ਕਿ ਜੋ ਇਸ ਸ਼ੀਸ਼ ਮਾਰਗ ਯਾਤਰਾ ਦੇ ਦਰਸ਼ਨ ਨਹੀਂ ਕਰ ਰਿਹਾ, ਜਿਸ ਤਰ੍ਹਾਂ ਪੜਾਅ ਦਰ ਪੜਾਅ ਹੁੰਦਿਆਂ ਹੋਇਆਂ ਇਹ ਸ਼ੀਸ਼ ਮਾਰਗ ਯਾਤਰਾ ਰੁਕਣੀ ਆ, ਜਿਸ ਤਰੀਕੇ ਦੇ ਨਾਲ ਹੁਣ ਚਾਂਦਨੀ ਚੌਂਕ ਤੋਂ ਆਰੰਭ ਹੋਈ ਹੈ, ਬਾਗਪਤ ਤੋਂ ਹੁੰਦਿਆਂ ਹੋਇਆਂ ਹਰਿਆਣਾ ਪ੍ਰਵੇਸ਼ ਕਰੇਗੀ। ਪਹਿਲਾ ਪੜਾਅ ਜਿਹੜਾ ਕਿ ਉਹ ਤਰਾਵੜੀ ਵਿਖੇ ਹੋਵੇਗਾ। ਹਰਿਆਣਾ ਦੀ ਸੰਗਤ ਵੀ ਸ਼ੀਸ਼ ਮਾਰਗ ਯਾਤਰਾ ਦੇ ਦਰਸ਼ਨ ਕਰ ਸਕਦੀ ਹੈ। ਜਿਵੇਂ ਹੀ ਰੂਟ ਮੈਪ ਸਾਰਾ ਦਿੱਤਾ ਜਾਏਗਾ, ਤੁਸੀਂ ਉਸ ਰੂਟ ਮੈਪ ਦੇ ਜ਼ਰੀਏ ਇਹ ਸ਼ੀਸ਼ ਮਾਰਗ ਯਾਤਰਾ ਵਿੱਚ ਸ਼ਾਮਲ ਹੋ ਸਕਦੇ ਹੋ। ਇਸ ਵਕਤ ਆਰੰਭ ਹੋ ਚੁੱਕੀ ਹੈ ਸ਼ੀਸ਼ ਮਾਰਗ ਯਾਤਰਾ। ਇਸ ਤੋਂ ਬਾਅਦ ਪਹਿਲਾ ਪੜਾਅ ਬਾਗਪਤ ਹੋਏਗਾ, ਇੱਕ ਘੰਟੇ ਦਾ ਠਹਿਰਾਵ ਤੋਂ ਬਾਅਦ ਹਰਿਆਣਾ ਪ੍ਰਵੇਸ਼ ਹੋਏਗੀ ਤੇ ਹਰਿਆਣਾ ਇੱਕ ਦਿਨ ਦਾ ਠਹਿਰਾਵ ਅਤੇ ਅਗਲੇ ਦਿਨ ਪੰਜਾਬ ਨੂੰ ਜਿਹੜੀ ਪ੍ਰਵੇਸ਼ ਹੋਏਗੀ। ਸੋ ਜੁੜੇ ਰਹੋ, ਲਾਈਵ ਕਵਰੇਜ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।